ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Designer Boutique Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਬਹੁਤ ਹੀ ਸੋਹਣੇ ਸੋਹਣੇ ਕੁੜਤੇ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ ਆਪਾਂ ਅੱਜ ਨਵੀਂ ਵੀਡੀਓ ਦੇ ਵਿੱਚ। ਇਹ ਵਾਲਾ ਜਿਹੜਾ ਪਹਿਲਾ ਤੁਸੀਂ ਦੇਖ ਰਹੇ ਹੋ ਕੁੜਤਾ, ਇਹ ਨੈਚੁਰਲ ਕਰੇਪ ਦੇ ਉੱਪਰ ਗ੍ਰੇ ਕਲਰ ਦੇ ਨਾਲ ਸੇਮ ਕਲਰ ਦੇ ਨਾਲ ਥ੍ਰੈਡ ਵਰਕ ਹੋਇਆ ਹੋਇਆ, ਹੈਂਡ ਵਰਕ ਹੈ ਸਾਰਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਨੈਕ ਬਣਿਆ ਹੋਇਆ, ਨਾਲ ਇਹਦਾ ਫਰੰਟ ਪੂਰਾ ਹੈਵੀ ਬਣਿਆ ਹੋਇਆ। ਠੀਕ ਹੈ ਜੀ, ਤੇ ਨਾਲ ਹੀ ਇਸ ਦੀਆਂ ਸੋਹਣੀਆਂ ਜੀਆਂ ਸਲੀਵਸ ਬਣੀਆਂ ਹੋਈਆਂ। ਇਹਦੇ ਨਾਲ ਆਪਾਂ ਤੁਹਾਨੂੰ ਸੇਮ ਕਲਰ ਦਾ ਬਾਟਮ ਤੇ ਨਾਲ ਦੁਪੱਟਾ ਵੀ ਰੈਡੀ ਕਰਕੇ ਦੇਵਾਂਗੇ। ਦੁਪੱਟਾ ਇਹਦੇ ਨਾਲ ਚਿਨੌਨ ਦਾ ਲਗਾਵਾਂਗੇ ਆਪਾਂ ਤੇ ਨੈਚੁਰਲ ਕਰੇਪ ਦਾ ਹੀ ਜਿਹੜਾ ਹੈ ਬਾਟਮ ਲਗਾ ਕੇ ਪੂਰਾ ਫੁੱਲ ਸੂਟ ਜਿਹੜਾ ਉਹ ਰੈਡੀ ਕਰਕੇ ਦੇਵਾਂਗੇ। ਠੀਕ ਹੈ ਜੀ। ਨੈਕਸਟ ਜਿਹੜਾ ਸੂਟ ਹੈ ਆਪਾਂ ਤੁਹਾਨੂੰ ਦਿਖਾ ਰਹੇ, ਕੁਰਤਾ ਹੀ ਹੈ। ਅੱਜ ਵਾਲੀ ਵੀਡੀਓ ਜਿਹੜੀ ਹੈ ਉਹ ਕੁਰਤਾ ਸਪੈਸ਼ਲ ਰਹੂਗੀ। ਤੁਸੀਂ ਇਹ ਇਕੱਲੇ ਸ਼ਰਟਸ ਵੀ ਸਾਡੇ ਤੋਂ ਲੈ ਸਕਦੇ ਹੋ ਤੇ ਪੂਰਾ ਕੰਪਲੀਟ ਸੂਟ ਜਿਹੜਾ ਹੈ ਵਿਦ ਡੀਪੀ ਦੁਪੱਟਾ, ਉਹ ਵੀ ਆਪਾਂ ਤੁਹਾਨੂੰ ਦੇ ਸਕਦੇ ਹਾਂ। ਨਾਲ ਆਪਾਂ ਤੁਹਾਨੂੰ ਸਟਿਚਿੰਗ ਦੀ ਜਿਹੜੀ ਫੈਸਿਲਿਟੀ ਉਹ ਵੀ ਪ੍ਰੋਵਾਈਡ ਕਰਾਉਂਦੇ ਹਾਂ। ਇਹ ਵਾਲਾ ਜਿਹੜਾ ਨੈਕਸਟ ਸੂਟ ਹੈ ਜੀ, ਇਸ ਦਾ ਫੈਬਰਿਕ ਜਿਹੜਾ ਹੈ ਉਹ ਬਹੁਤ ਫਾਈਨ ਕੁਆਲਿਟੀ ਦੀ ਜਿਹੜੀ ਹੈ ਪਿਓਰ ਵਾਲੀ ਜਾਰਜਟ ਹੈ। ਲਾਈਟ ਗ੍ਰੀਨ ਕਲਰ ਹੈ ਜੀ ਇਸ ਕੁਰਤੇ ਦਾ ਕਲਰ ਤੇ ਇਸ ਦੇ ਉੱਪਰ ਸਾਰਾ ਜਿਹੜਾ ਹੈ ਕਾਂਥਾ ਵਰਕ ਦੇ ਨਾਲ, ਜਿਵੇਂ ਤੁਸੀਂ ਦੇਖ ਸਕਦੇ ਹੋ, ਪੂਰਾ ਹੈਵੀ ਜਿਹੜਾ ਹੈ ਫਰੰਟ ਬਣਿਆ ਹੋਇਆ। ਬਹੁਤ ਹੀ ਸਾਫ਼ ਸੁਥਰਾ ਜਿਹਾ ਕੰਮ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ। ਜ਼ੂਮ ਕਰਕੇ ਦਿਖਾਇਓ ਜ਼ਰਾ। ਬਹੁਤ ਹੀ ਸਾਫ਼ ਸੁਥਰਾ ਕੰਮ ਜਿਹੜਾ ਹੈ ਉਹ ਹੋਇਆ ਹੋਇਆ ਤੇ ਨਾਲ ਹੀ ਇਸ ਦੇ ਹੈਵੀ ਵਾਲੇ ਸਲੀਵਸ ਨੇ ਬਣੇ ਹੋਏ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਹੋਰ ਕਲਰਸ ਵੀ ਆਪਾਂ ਜਿਹੜੇ ਆ ਉਹ ਦੇ ਸਕਦੇ ਹਾਂ, ਜਿਨ੍ਹਾਂ ਵਿੱਚ ਨੈਕਸਟ ਕਲਰ ਜਿਹੜਾ ਹੈ ਇਹ ਲਾਈਟ ਜਿਹਾ ਪਿੰਕ ਸ਼ੇਡ ਹੈ। ਸਾਰੇ ਹੀ ਗਰਮੀ ਚ ਪਾਉਣ ਵਾਲੇ ਬੜੇ ਸੂਦਿੰਗ ਜਿਹੇ ਕਲਰਸ ਨੇ। ਠੀਕ ਹੈ, ਨੀਚੇ ਲਾਈਨਿੰਗ ਲੱਗ ਕੇ ਸੂਟ ਬਣਨਗੇ। ਇਹ ਹੈ ਜੀ ਪਿੰਕ ਕਲਰ। ਠੀਕ ਹੈ ਜੀ, ਤੇ ਨਾਲ ਇਸ ਦੀਆਂ ਸਲੀਵਸ ਜਿਹੜੀਆਂ ਬਣੀਆਂ ਹੋਈਆਂ। ਡਿਜ਼ਾਈਨਸ ਦਾ ਥੋੜਾ ਥੋੜਾ ਫਰਕ ਰਹੇਗਾ ਆਪਸ ਦੇ ਵਿੱਚ, ਕੱਪੜਾ ਤੇ ਜਿਹੜਾ ਵਰਕ ਹੈ ਉਹ ਸੇਮ ਹੈ। ਨੈਕਸਟ ਜਿਹੜਾ ਕੁਰਤਾ ਹੈ ਉਹ ਹੈ ਜੀ ਲਾਈਟ ਜਿਹਾ ਗ੍ਰੇ ਕਲਰ, ਬਲੂ ਤੇ ਗ੍ਰੇ ਦਾ ਜਿਹੜਾ ਮਿਕਸਚਰ ਜਿਹਾ ਹੁੰਦਾ ਉਹ ਵਾਲਾ, ਸਕਾਈ ਬਲੂ ਤੇ ਗ੍ਰੇ ਦਾ ਮਿਕਸਚਰ ਜਿਹਾ ਕਲਰ ਹੈ। ਬੜਾ ਯੂਨੀਕ ਜਿਹਾ ਕਲਰ ਹੈ, ਬਹੁਤ ਪਿਆਰਾ ਸੂਟ ਹੈ ਵੀ। ਇਸ ਦੇ ਡਿਜ਼ਾਈਨ ਦਾ ਵੀ ਤੁਸੀਂ ਦੇਖ ਸਕਦੇ ਹੋ ਥੋੜਾ ਫਰਕ ਹੈ। ਨਾਲ ਇਸ ਦੀਆਂ ਸਲੀਵਸ ਬਣੀਆਂ ਹੋਈਆਂ। ਇਹਨਾਂ ਦੇ ਨਾਲ ਆਪਾਂ ਤੁਹਾਨੂੰ ਜਾਰਜਟ ਦਾ ਬਾਟਮ ਤੇ ਨਾਲ ਦੁਪੱਟਾ ਵੀ ਆਪਾਂ ਰੈਡੀ ਕਰਕੇ ਦੇਵਾਂਗੇ, ਜਦ ਤੁਸੀਂ ਆਰਡਰ ਸਾਨੂੰ ਇਹ ਪਲੇਸ ਕਰੋਗੇ ਇਹਨਾਂ ਸੂਟਾਂ ਦੇ ਤਾਂ। ਇਹ ਹੈ ਜੀ ਨੈਕਸਟ ਗ੍ਰੇ ਕਲਰ ਦੇ ਉੱਪਰ ਜਾਰਜਟ ਦੇ ਨਾਲ, ਜੋ ਮਤਲਬ ਫੈਬਰਿਕ ਜਿਹੜਾ ਇਹਦਾ ਜਾਰਜਟ ਹੈ ਤੇ ਇਸ ਦੇ ਉੱਪਰ ਸੇਮ ਥ੍ਰੈਡ ਦੇ ਨਾਲ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਕਰੇਪ ਵਾਲਾ ਕੁੜਤਾ ਦਿਖਾਇਆ ਸੀ, ਉਹੀ ਸੇਮ ਡਿਜ਼ਾਈਨ ਹੈ ਇਸ ਦੇ ਉੱਤੇ। ਠੀਕ ਹੈ ਜੀ, ਸੇਮ ਕਲਰ ਦਾ ਕੱਪੜਾ ਤੇ ਉੱਪਰ ਸੇਮ ਕਲਰ ਦਾ ਹੀ ਜਿਹੜਾ ਡਿਜ਼ਾਈਨ ਹੈ ਉਹ ਹੈਂਡ ਵਰਕ ਦੇ ਨਾਲ ਹੋਇਆ ਹੋਇਆ ਤੇ ਨਾਲ ਇਸ ਦੇ ਪੂਰੇ ਹੈਵੀ ਸਲੀਵਸ ਬਣੇ ਹੋਏ। ਬਾਰਡਰ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਸਲੀਵਸ ਦੇ ਉੱਪਰ।
ਠੀਕ ਹੈ ਜੀ। ਤੇ ਨਾਲ ਹੀ ਅਗਲਾ ਜਿਹੜਾ ਹੈ ਕਲਰ ਬਹੁਤ ਹੀ ਸੋਹਣਾ ਲਾਈਟ ਜਿਹਾ ਪਿਸਤਾ ਕਲਰ, ਬੜਾ ਕੂਲ ਜਿਹਾ ਕਲਰ ਹੈ ਜੀ ਇਹ। ਇਹ ਆਪਾਂ ਸਾਰੇ ਜਿਹੜੇ ਹੈ ਜੀ ਕੁਰਤੇ ਆਪ ਰੈਡੀ ਕੀਤੇ ਹੈ ਹੈਂਡਵਰਕ ਦੇ ਨਾਲ। ਇਹ ਵੀ ਲਾਈਟ ਪਿਸਤਾ ਸ਼ੇਡ ਦੇ ਉੱਪਰ ਸੇਮ ਕਲਰ ਦੇ ਥ੍ਰੈਡ ਦੇ ਨਾਲ ਵਰਕ ਹੋਇਆ ਹੋਇਆ, ਜਿਵੇਂ ਤੁਸੀਂ ਦੇਖ ਸਕਦੇ ਹੋ ਫਲਾਵਰਸ ਬਣੇ ਹੋਏ ਬਹੁਤ ਸੋਹਣੇ। ਠੀਕ ਹੈ ਜੀ। ਤੇ ਨਾਲ ਇਸ ਦੀਆਂ ਪਿਆਰੀਆਂ ਜਿਹੀਆਂ ਸਲੀਵਸ ਬਣੀਆਂ ਹੋਈਆਂ ਦੇਖੋ। ਠੀਕ ਹੈ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਾਲੇ ਨਾ ਸਾਰੇ ਜਿਹੜੇ ਕੁਰਤੇ ਆਪਾਂ ਦਿਖਾ ਰਹੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਸੋਹਣੇ ਲੱਗਣਗੇ। ਸਾਰੇ ਹੀ ਵੈਸੇ ਇੱਕ ਤੋਂ ਇੱਕ ਸੋਹਣੇ ਨੇ। ਇਹ ਹੈ ਜੀ ਚੰਦੇਰੀ ਫੈਬਰਿਕ ਦੇ ਉੱਪਰ ਆਫ ਵਾਈਟ ਕਲਰ ਹੈ ਜੀ ਇਸ ਦਾ, ਤੇ ਇਸ ਦੇ ਉੱਪਰ ਬਹੁਤ ਹੈਵੀ ਵਾਲਾ ਜਿਹੜਾ ਨੈਕ ਬਣਿਆ ਹੋਇਆ। ਆਫ ਵਾਈਟ ਦੇ ਉੱਪਰ ਮਸਟਰਡ ਜਿਹੜਾ ਕਲਰ ਹੈ ਥ੍ਰੈਡ ਦਾ ਆਪਾਂ ਯੂਜ਼ ਕੀਤਾ ਹੋਇਆ, ਤੇ ਇਹਦੇ ਉੱਪਰ ਸਾਰਾ ਫਰੰਟ ਜਿਹੜਾ ਹੈਵੀ ਬਣਿਆ। ਨਾਲ ਇਸ ਦੇ ਇਹ ਸ਼ੋਲਡਰ ਦੇ ਉੱਪਰ ਡਿਜ਼ਾਈਨ ਜਿਹੜਾ ਹੈ ਡਿਜ਼ਾਈਨ ਆਏਗਾ। ਨਾਲ ਇਸ ਦੇ ਆਪਾਂ ਬੈਨ ਵੀ ਬਣਵਾਇਆ ਹੈ, ਨੈਕ ਦੇ ਉੱਪਰ ਇਹ ਬੈਨ ਲੱਗੇਗਾ। ਪਾਕਿਸਤਾਨੀ ਸਟਾਈਲ ਵਾਲਾ ਜਿਹੜਾ ਕੁਰਤਾ ਹੁੰਦਾ ਇਹ ਉਹ ਵਾਲਾ ਬਣੇਗਾ। ਤੇ ਨਾਲ ਹੀ ਇਸ ਦੀਆਂ ਸਲੀਵਸ ਦੇ ਉੱਪਰ ਇਹ ਵਾਲਾ ਇੱਕ ਜਿਹੜਾ ਅੰਬੀ ਵਾਲਾ ਜਿਹੜਾ ਹੈ ਫੁੱਲ ਇਹ ਆਏਗਾ ਸਲੀਵਸ ਦੇ ਉੱਪਰ। ਇਹ ਵੀ ਸਪੈਸ਼ਲ ਕੁਰਤਾ ਹੀ ਹੈ। ਇਹਦੇ ਨਾਲ ਤੁਸੀਂ ਸੇਮ ਕਲਰ ਦਾ ਆਫ ਵਾਈਟ ਵਾਲਾ ਬਾਟਮ ਵੀ ਲੈ ਸਕਦੇ ਹੋ ਤੇ ਜਾਂ ਜਿਹੜਾ ਮੈਚਿੰਗ ਦੇ ਨਾਲ ਕੰਟਰਾਸਟ ਮੈਚਿੰਗ ਜਿਹੜੀ ਹੁੰਦੀ ਹੈ ਉਹ ਵਾਲਾ ਮਸਟਰਡ ਕਲਰ ਦਾ ਬਾਟਮ ਵੀ ਜਿਹੜਾ ਉਹ ਲੈ ਸਕਦੇ ਹੋ। ਨੈਕਸਟ ਵੀ ਜਿਹੜਾ ਹੈ ਜੀ ਚੰਦੇਰੀ ਫੈਬਰਿਕ ਦੇ ਉੱਪਰ ਹੀ ਹੈ। ਇਸ ਦੇ ਉੱਪਰ ਕਾਫੀ ਬਰਾਊਨ ਕਲਰ ਦੇ ਨਾਲ ਜਿਹੜਾ ਵਰਕ ਕੀਤਾ ਆਪਾਂ। ਇਸ ਦਾ ਵੀ ਆਪਾਂ ਬੈਨ ਜਿਹੜਾ ਹੈ ਨੈਕ ਵਾਲਾ ਉਹਦੀ ਐਮਬ੍ਰਾਇਡਰੀ ਕੀਤੀ ਹੋਈ ਹੈ। ਹੈਵੀ ਨੈਕ ਦੇ ਨਾਲ ਪੂਰੇ ਫਰੰਟ ਦੇ ਉੱਪਰ ਬੂਟੀ ਬਣੀ ਹੋਈ ਹੈ ਤੇ ਨਾਲ ਹੀ ਇਸ ਦੀਆਂ ਸਲੀਵਸ ਦੇ ਉੱਪਰ ਵੀ ਇਹ ਵਾਲਾ ਜਿਹੜਾ ਫਲਾਵਰ ਉਹ ਰਹੇਗਾ। ਇਹ ਸਾਰੇ ਹੀ ਸੂਟ ਇੱਕ ਤੋਂ ਇੱਕ ਬਹੁਤ ਸੋਹਣੇ ਨੇ ਤੇ ਗਰਮੀਆਂ 'ਚ ਪਾਉਣ ਵਾਲੇ ਨੇ, ਪਰ ਲਾਈਨਿੰਗ ਜ਼ਰੂਰ ਲੱਗੂਗੀ ਨਾਲ। ਪਾਰਟੀ ਵੀਅਰ ਇਹ ਰਹਿਣਗੇ ਸਾਰੇ ਸੂਟ। ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸੋਹਣੇ ਲੱਗੇ ਹੋਣਗੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ, ਉਹਦਾ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ ਉੱਪਰ ਭੇਜ ਦਿਓ ਤੇ ਇਹਨਾਂ ਦੇ ਸਬੰਧ ਦੇ ਵਿੱਚ ਹੋਰ ਜੇ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਹੋ, ਫੋਨ ਤੇ ਗੱਲਬਾਤ ਵੀ ਕਰ ਸਕਦੇ ਹੋ। ਇਸੇ ਤਰ੍ਹਾਂ ਦੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ, ਰੱਬ ਰਾਖਾ।